भारत माता की
जय। वंदे मातरम, वंदे मातरम, वंदे
माता की जय। भारत माता की जय। वंदे आतंकवाद आतंकवाद आतंकवाद
मातरम। मुर्दाबाद। मुर्दाबाद। मुर्दाबाद।
भारत माता की जय।
ਇੱਕ ਸਟਿਲ ਫੋਟੋ ਲੈ ਲੈਣ ਦਿਓ।
ਹਾਂਜੀ ਕਮਲ ਜੀ, ਆਪਾਂ
ਲੱਕੀ ਨੂੰ ਨਹੀਂ ਬੁਲਾਇਆ, ਲੱਕੀ।
ਜੀ ਕਮਲ ਜੀ, ਕੀ ਕਹਿਣਾ ਚਾਹੋਗੇ?
ਕਰੋ ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਾਰੇ ਆਪਣੇ ਮੀਡੀਆ ਸਾਥੀਆਂ ਦਾ ਧੰਨਵਾਦ ਕਰਦਾ ਕਿ ਅੱਜ ਸਾਡੀ ਮੀਟਿੰਗ ਲਈ ਤੁਸੀਂ ਕਵਰੇਜ ਕਰਨ ਆਏ ਹੋ ਤੇ ਸਾਡੀ ਮੀਟਿੰਗ ਦਾ ਜਿਹੜਾ ਅੱਜ ਦਾ ਇਹ ਏਜੰਡਾ ਹੈ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਤੁਹਾਨੂੰ ਆਪਾਂ ਸਾਰਿਆਂ ਨੂੰ ਪਤਾ ਹੈ, ਬੀਤੇ ਦਿਨੀ ਜੋ ਘਟਨਾ ਪਹਿਲਗਾਮ ਵਿੱਚ ਵਾਪਰੀ ਸੀ, ਉਸ ਤੋਂ ਬਾਅਦ ਸਾਰੇ ਦੇਸ਼ ਵਾਸੀਆਂ ਨੂੰ ਪੂਰੀ ਗੁੱਸੇ ਦੀ ਲਹਿਰ ਸੀਗੀ। ਜਿਵੇਂ ਉੱਥੇ ਧਰਮ ਪੁੱਛ-ਪੁੱਛ ਕੇ ਘਟਨਾਕ੍ਰਮ ਹੋਇਆ ਸਾਰਾ, ਇਹ ਆਪਾਂ ਸਾਰਿਆਂ ਨੂੰ ਪਤਾ ਹੈ। ਉਸ ਤੋਂ ਬਾਅਦ ਪੂਰੇ ਸਮੁੱਚੇ ਦੇਸ਼ ਦੇ ਲੋਕਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਸੀ। ਸਭ ਤੋਂ ਵੱਡੀ ਗੱਲ, ਗੁੱਸੇ ਦੀ ਲਹਿਰ ਬਹੁਤ ਜ਼ਿਆਦਾ ਸੀ ਤੇ ਹਰ ਸ਼ਹਿਰ ਵਾਸੀ ਇੰਨਾ ਕੁ ਉਤਾਰੂ ਹੋ ਗਿਆ ਸੀ ਵੀ ਮੈਨੂੰ ਰਫਲ ਫੜਾ ਦਿਓ ਤੇ ਮੈਂ ਪਾਕਿਸਤਾਨ ਤੇ ਅਟੈਕ ਕਰਨ ਨੂੰ ਤਿਆਰ ਹਾਂ। ਤੇ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਾਰੇ ਦੇਸ਼ ਦੀਆਂ ਲੋਕਾਂ ਦੀਆਂ, ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਨੂੰ ਤੇ ਉਹਨਾਂ ਦੀ ਜਿਹੜੀ ਗੁੱਸੇ ਨੂੰ ਭਾਂਪਦਿਆਂ ਬਿਨਾਂ ਦੇਰੀ ਕੀਤੇ ਜਿਹੜਾ ਇਹ ਅੱਤਵਾਦੀ ਹਮਲੇ ਦਾ ਜਿਹੜਾ ਬਦਲਾ ਲਿਆ ਗਿਆ ਹੈ, ਅਪਰੇਸ਼ਨ ਸਿੰਧੂਰ ਚਲਾਇਆ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਕਸ਼ਮੀਰ ਦੇ ਕਬਜ਼ੇ ਵਾਲਾ ਜਿਹੜਾ ਇਲਾਕਾ ਸੀਗਾ, ਉਹਨਾਂ ਦੇ ਅੰਦਰ ਘੁਸ ਕੇ ਉੱਥੇ ਜਿਹੜਾ ਅੱਤਵਾਦ ਦਾ ਖਾਤਮਾ ਕੀਤਾ ਹੈ। ਤੇ ਅਪਰੇਸ਼ਨ ਸਿੰਧੂਰ ਚਲਾ ਕੇ ਜਿਵੇਂ ਉਹਨਾਂ ਨੇ, ਮੋਦੀ ਸਾਹਿਬ ਨੇ ਸਪਸ਼ਟ ਕਿਹਾ, ਇਹਨਾਂ ਨੇ ਸਾਡਾ ਸੰਦੂਰ ਮਿਟਾਇਆ ਹੈ, ਅਸੀਂ ਇਹਨਾਂ ਨੂੰ ਮਿਟਾਵਾਂਗੇ, ਉਹ ਕਰਕੇ ਦਿਖਾਇਆ। ਤੇ ਸਾਡੇ ਜਿਹੜੀ ਦੇਸ਼ ਦੀ ਸੈਨਾ, ਉਹ ਵੀ ਬੇਖੌਫ ਹੋ ਕੇ ਅੱਤਵਾਦੀਆਂ ਨਾਲ ਬਿਨਾਂ ਕਿਸੇ ਡਰ ਤੋਂ, ਭੈ ਤੋਂ ਅਟੈਕ ਕੀਤੇ ਨੇ। ਉਸ ਲਈ ਅਸੀਂ ਇੱਕ ਤਿਰੰਗਾ ਯਾਤਰਾ ਕੱਢੀ ਹੈ, ਕੱਢਣ ਦਾ ਇੱਕ ਪਲਾਨ ਕੀਤਾ ਹੈਗਾ। ਉਹਦੇ ਬਾਰੇ ਤੁਹਾਨੂੰ ਬਾਕੀ ਸਾਰਾ ਛਾੜੀਆ ਜੀ ਨੂੰ ਅਸੀਂ ਕੋਆਰਡੀਨੇਟਰ ਲਾਇਆ ਹੈ, ਉਹ ਦੱਸਣਗੇ। ਤੇ ਮੈਂ ਇੱਥੇ ਇੱਕ ਗੱਲ ਜ਼ਰੂਰ ਕਹੂੰਗਾ ਵੀ ਜਿਹੜਾ ਇਹ ਅਪਰੇਸ਼ਨ ਸਿੰਧੂਰ ਚਲਾ ਕੇ ਅੱਜ ਜਿਹੜਾ ਬਦਲਾ ਲਿਆ ਗਿਆ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ, ਅੱਜ ਉਹਨਾਂ ਨੇ ਦਿਖਾ ਦਿੱਤਾ ਹੈ ਵੀ ਅੱਜ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਾਕਈ ਉਹ ਜਿਵੇਂ ਕਹਿੰਦੇ ਸੀ ਵਰਲਡ ਦੀ ਪਾਵਰ ਹੈ, ਇਹ ਹਮਲਾ ਜਿਹੜਾ ਤੁਰੰਤ ਕਰਕੇ ਜਿਹੜੇ ਦੇਸ਼ ਦੇ ਜਿੰਨੇ ਵੀ ਸਾਡੇ ਦੇਸ਼ ਵਾਸੀਆਂ ਜਿਹੜੇ ਹਿਰਦਿਆਂ ਨੂੰ ਸ਼ਾਂਤੀ ਮਿਲੀ ਹੈ, ਇਹ ਦਿਖਾ ਦਿੱਤਾ ਹੈ ਵੀ ਅੱਜ ਜਿਹੜਾ ਹਿੰਦੁਸਤਾਨ ਹੈ ਉਹ ਵਰਲਡ ਦੀ ਨੰਬਰ 1 ਪਾਵਰ ਹੈ। ਤੇ ਅੱਜ ਇਹਨਾਂ ਦੀ ਜਿਹੜੀ ਉਸ ਤੋਂ ਬਾਅਦ ਵੀ ਪਾਕਿਸਤਾਨ ਵੱਲੋਂ ਜਿਹੜੀ ਇਹ, ਭਾਵੇਂ ਸਾਡੀ ਆਰਮੀ ਨੇ ਉੱਥੇ ਸਿਰਫ ਕਸ਼ਮੀਰ ਤੇ ਜਿਹੜੀ ਸਾਡੀ ਕਬਜ਼ਾ ਹੀ ਤੇ ਹਮਲੇ ਕੀਤੇ, ਪਰ ਪਾਕਿਸਤਾਨ ਦੀ ਫਿਰ ਵੀ ਬਦਨੀਤੀ ਰਹੀ। ਉਸ ਵੱਲੋਂ ਡਰੋਨ ਸਾਡੇ ਸਾਰਿਆਂ ਨੂੰ ਪਤਾ ਹੈ ਵੀ ਸਾਡੇ ਸਾਰੇ ਵੱਡੇ ਸ਼ਹਿਰਾਂ ਵੱਲ ਉਹਨਾਂ ਨੇ ਡਰੋਨ ਸੁੱਟਣ ਦੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਜਿਹੜੀ ਫਤਿਹ ਮਿਜ਼ਾਈਲ ਵੀ ਛੱਡੀ ਤੇ ਸਾਰੇ ਸਾਡੇ ਦੇਸ਼ ਦੀ ਆਰਮੀ ਨੇ ਸਾਰੇ ਉਹਨਾਂ ਦੇ ਨਸਤਾ ਪੂਸ਼ ਕਰ ਦਿੱਤੇ। ਤੇ ਸਾਡੇ ਇਹਨਾਂ ਨੇ ਦੇਖੋ ਮੰਦਰਾਂ ਦੇ ਵੀ ਉਹ ਤੇ ਗੁਰਦੁਆਰਾ ਸਾਹਿਬ ਤੇ ਵੀ ਅਟੈਕ ਕੀਤਾ। ਇਸ ਤੋਂ ਜਿਹੜੀ ਮਾੜੀ ਪਾਕਿਸਤਾਨ ਲਈ ਇਹ ਗੱਲ ਨਹੀਂ ਹੋ ਸਕਦੀ। ਤੇ ਅਸੀਂ ਅੱਜ ਪੂਰਾ ਦੇਸ਼ ਇਕਜੁੱਟ ਹੈ, ਇਹ ਵੀ ਸਾਰਾ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਸਾਹਮਣੇ ਆਇਆ ਹੈ। ਤੇ ਮੋਦੀ ਸਾਹਿਬ ਨੇ ਇਹ ਜਿਹੜਾ ਹੁਣ ਸਪਸ਼ਟ ਕੀਤਾ ਹੈਗਾ ਵੀ ਪਾਣੀ ਵੀ ਉਦੋਂ ਹੀ ਮਿਲੂਗਾ, ਪਾਣੀ ਤੇ ਜਿਹੜਾ ਖੂਨ ਹੈ ਉਹ ਇਕੱਠਾ ਨਹੀਂ ਵਹਿ ਸਕਦਾ, ਔਰ ਜਦ ਤੱਕ ਅੱਤਵਾਦ ਦਾ ਇਹ ਖਾਤਮਾ ਜਿਹੜਾ ਹੈਗਾ ਉਹ ਨਹੀਂ ਹੁੰਦਾ, ਉਦੋਂ ਤੱਕ ਇਹ ਪਾਣੀ ਦਾ ਵੀ ਜਿਹੜਾ ਮਸਲਾ ਹੈ ਉਹ ਵੀ ਬਾਅਦ ਦੇ ਵਿੱਚ ਹੱਲ ਹੋਏਗਾ। ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਜ਼ਰੂਰ ਕਹੂੰਗਾ, ਇਹ ਜਿਹੜੇ ਸਾਡੇ ਜਿਹੜੇ ਸਿੱਖ ਕੌਮ ਦੇ ਵਿੱਚ ਇਸ ਜਿਹੜੇ ਸਾਰੇ ਮਿਸ਼ਨ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਵੀ ਸਿੱਖ ਆਗੂ ਜਿਹੜਾ ਇੱਕ ਤੇ ਇੱਕ ਪੰਨੂ, ਉਹਨੇ ਵੀ ਕੋਈ ਕਸਰ ਨਹੀਂ ਛੱਡੀ। ਉਹ ਜਿਹੜੀ ਸਾਡੇ ਸਿੱਖ ਕੌਮ ਤੇ ਇਹ ਲੋਕ ਕਲੰਕ ਨੇ। ਮੈਂ ਇਸ ਗੱਲ ਨੂੰ ਵੀ ਇਹ ਤਾਂ ਦੱਸਿਆ ਵੀ ਇਹ ਲੋਕ ਦੇਖੋ ਦੇਸ਼ ਕਿੱਥੇ ਜਾ ਰਿਹਾ ਤੇ ਇਹ ਲੋਕ ਆਪਣੀ ਇਹ ਰਾਜਨੀਤੀ, ਆਪਣੀ ਸਿਆਸੀਆਂ ਰੋਟੀਆਂ ਸੇਕਣ ਤੋਂ ਬਾਜ਼ ਨਹੀਂ ਆਉਂਦੇ। ਤੇ ਮੈਂ ਹੁਣ ਇਸ ਤੋਂ ਬਾਅਦ ਛਾੜੀਆ ਜੀ ਨੂੰ ਬੇਨਤੀ ਕਰਦਾ ਵੀ ਉਹ ਜਿਹੜਾ ਸਾਡਾ ਇਹ ਸਾਰਾ ਪ੍ਰੋਗਰਾਮ ਹੈ ਉਹਦੇ ਬਾਰੇ ਇਹ ਦੱਸਣਗੇ।
ਇੱਕ ਮਿੰਟ ਜੀ। ਦੀ ਕਾਨਫਰੰਸ ਦਾ ਜੀ।
ਅੱਜ ਦੀ ਕਾਨਫਰੰਸ, ਜਿੱਦਾਂ ਕਿ ਤੁਹਾਨੂੰ ਕਮਲ ਜੀ ਨੇ ਦੱਸਿਆ ਹੈ ਕਿ ਅਪਰੇਸ਼ਨ ਸਿੰਧੂਰ ਜਿਹੜਾ ਹੈ, ਇਹਦੀ ਜਿਹੜੀ ਸਫਲਤਾ ਹੈ ਤੇ ਜਿਹੜੀ ਖੂਬਸੂਰਤੀ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਗਿਆ ਹੈ, ਉਹਦੀ ਪ੍ਰਸ਼ੰਸਾ ਦੇ ਵਿੱਚ, ਉਹਦੀ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ ਨੇ ਇੱਕ ਤਹੱਈਆ ਕੀਤਾ ਹੈ ਕਿ ਅਸੀਂ ਇੱਕ ਤਿਰੰਗਾ ਯਾਤਰਾ ਕੱਢਾਂਗੇ, ਜਿਹੜੀ ਕਿ ਸੋਮਵਾਰ ਨੂੰ 19 ਤਰੀਕ ਨੂੰ ਸ਼ਾਮ ਨੂੰ 5 ਵਜੇ ਲਲਹੇੜੀ ਰੋਡ ਚੌਂਕ ਚੋਂ ਨਿਕਲ ਕੇ ਸਮਰਾਲਾ ਰੋਡ ਤੱਕ ਜਾਂਦੇ ਹੋਏ ਵਾਪਸ ਲਲਹੇੜੀ ਰੋਡ ਚੌਂਕ ਤੇ ਆਊਗੀ। ਇਸ ਸਾਰੇ ਪ੍ਰੋਗਰਾਮ ਨੂੰ ਫਾਈਨਲਾਈਜ਼ ਕਰਨ ਲਈ ਅੱਜ ਦੀ ਇਹ ਮੀਟਿੰਗ ਸੀ, ਜਿਹਦੇ ਬਾਰੇ ਸਭ ਦੀ ਇਹ ਚਰਚਾ ਹੋਈ ਹੈ। ਸਭ ਦੀ ਡਿਊਟੀਆਂ ਵੰਡੀ ਗਈਆਂ ਤੇ ਇਸ ਪ੍ਰੋਗਰਾਮ ਦੇ ਵਿੱਚ ਜਿੱਦਾਂ ਕਿ ਤੁਹਾਨੂੰ ਕਮਲ ਜੀ ਨੇ ਵੀ ਦੱਸਿਆ ਕਿ ਸਾਰੇ ਸ਼ਹਿਰ ਦੀ ਸਾਰੀ ਸੰਸਥਾਵਾਂ, ਸਾਰੀ ਰਾਜਨੀਤਿਕ ਪਾਰਟੀਆਂ ਇਕਜੁੱਟ ਹੋਈਆਂ, ਕਿਉਂਕਿ ਜਿਹੜਾ ਅਪਰੇਸ਼ਨ ਸਿੰਧੂਰ ਹੈ, ਇਹ ਜਿਸ ਖੂਬਸੂਰਤੀ ਦੇ ਨਾਲ ਇੰਡੀਅਨ ਆਰਮੀ ਨੇ ਐਗਜ਼ੀਕਿਊਟ ਕੀਤਾ ਹੈ, ਅੱਜ ਤੋਂ ਪਹਿਲਾਂ ਸ਼ਾਇਦ ਕਦੀ ਐਸਾ ਐਗਜ਼ੀਕਿਊਸ਼ਨ ਨਹੀਂ ਹੋਇਆ। ਤੁਹਾਨੂੰ ਇੰਡੀਅਨ ਆਰਮੀ ਦੀ ਜਿਹੜੀ ਬਾਈਟਸ ਹੈ, ਜਿਹੜੀ ਉਹਨਾਂ ਦੀ ਪ੍ਰੈਸ ਕਾਨਫਰੰਸਿਸ ਹੈ, ਉਹਦੇ ਵਿੱਚ ਜਿਹੜੀ ਉਹਨਾਂ ਨੇ 9 ਏਅਰ ਬੇਸ ਉਹਨਾਂ ਦੇ ਖਤਮ ਕੀਤੇ ਨੇ, ਉਹ ਸਾਡੀ ਮਿਲਟਰੀ ਨੇ, ਸਾਡੀ ਆਰਮੀ ਨੇ ਵਿਦ ਪ੍ਰੂਫ ਸਭ ਕੁਝ ਆਪਣੀ ਪੀਸੀ ਦੇ ਵਿੱਚ ਤੁਹਾਨੂੰ ਸੰਖੇਪ ਦੇ ਵਿੱਚ ਦੱਸਿਆ। ਜਦ ਕਿ ਪਾਕਿਸਤਾਨ ਜਿਹੜਾ ਕਿ ਰੂਟੀਨ ਦੇ ਵਿੱਚ ਕੋਈ ਨਾ ਕੋਈ ਝੂਠ ਬੋਲ ਰਿਹਾ ਵੀ ਅਸੀਂ ਆਹ ਉਡਾਤਾ, ਆਹ ਉਡਾਤਾ, ਸਾਡੀ ਇੰਡੀਅਨ ਫੋਰਸ ਨੇ ਬੜੇ ਸਪਸ਼ਟ ਤਰੀਕੇ ਨਾਲ ਕਿਹਾ ਕਿ ਸਾਡਾ ਇੱਕ ਵੀ ਐਸੈਟ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਜ਼ਰੂਰ ਹੈ ਕਿ ਪਾਕਿਸਤਾਨ ਦੀ ਗੋਲਾਬਾਰੀ ਦੇ ਵਿੱਚ ਸਾਡੇ ਕੁਝ ਲੋਕੀ ਹਤਾਹਤ ਜ਼ਰੂਰ ਹੋਏ J&K ਦੇ ਵਿੱਚ, ਅਦਰਵਾਈਜ਼ ਉਹਨਾਂ ਦਾ ਕੋਈ ਵੀ ਹਮਲਾ ਸਾਡੀ ਆਰਮੀ ਨੇ ਨਿਊਟਰਲਾਈਜ਼ਡ ਕੀਤਾ ਹੈ। ਚਾਹੇ ਪਾਕਿਸਤਾਨ ਦੇ ਕੋਲ ਫੋਰਨ ਦੇ ਜਿੰਨੇ ਮਰਜ਼ੀ ਇਕਵਿਪਮੈਂਟ ਸੀਗੇ, ਚਾਹੇ ਅਮਰੀਕਨ ਜਾਂ ਚਾਈਨੀਜ਼, ਉਹਨਾਂ ਕੋਲ ਕੋਈ ਵੀ ਇਕਵਿਪਮੈਂਟ ਸੀਗੇ, ਉਹ ਸਾਡੀ ਆਰਮੀ ਨੇ ਇੰਨੀ ਖੂਬਸੂਰਤੀ ਦੇ ਨਾਲ, ਇੰਨੀ ਆਪਣੀ ਐਫੀਸ਼ੀਐਂਸੀ ਦੇ ਨਾਲ ਖਤਮ ਕੀਤਾ ਹੈ ਕਿ ਅੱਜ ਜੇ ਤੁਸੀਂ ਦੇਖੋਗੇ, ਸਾਡਾ ਜਿਹੜਾ ਡਿਫੈਂਸ ਸੈਕਟਰ ਹੈ, ਉਹ 10 ਦਿਨਾਂ ਦੇ ਵਿੱਚ ਕਿਤੇ ਦਾ ਕਿਤੇ ਪਹੁੰਚ ਗਿਆ। ਇਹ ਸਾਡੇ ਭਾਰਤ ਦੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਜੀ ਨੇ ਕੱਲ ਵੀ ਤੇ ਅੱਜ ਵੀ ਇਹ ਗੱਲ ਬਾਰ-ਬਾਰ ਦੁਹਰਾਈ ਹੈ ਕਿ ਅਪਰੇਸ਼ਨ ਸਿੰਧੂਰ ਹਲੇ ਖਤਮ ਨਹੀਂ ਹੋਇਆ, ਅਸੀਂ ਪਾਕਿਸਤਾਨ ਦੇ ਉੱਪਰ ਨਜ਼ਰ ਰੱਖੀ ਹੋਏ ਹਾਂ। ਪਾਕਿਸਤਾਨ ਦਾ ਜਿਹੋ ਜਿਹਾ ਸਾਡੇ ਨਾਲ ਕੋਆਰਡੀਨੇਸ਼ਨ ਹੋਊਗੀ, ਜੇ ਉਹਨਾਂ ਨੇ ਕੋਈ ਵੀ ਹਿਮਾਕਤ ਕੀਤੀ ਤਾਂ ਇਹ ਸਿਰਫ ਟ੍ਰੇਲਰ ਸੀਗਾ, ਜਿਹੜੀ ਫਿਲਮ ਆ ਉਹ ਹਲੇ ਬਾਕੀ ਹੈ। ਇਹ ਸਾਰੇ ਪ੍ਰੋਗਰਾਮ ਦੇ ਵਿੱਚ ਜਿਹੜੀ ਸਾਡੀ ਦੋ ਭੈਣਾਂ ਦੇਸ਼ ਦੀ ਆਰਮੀ ਦੀ ਸਾਡੀ ਜਾਂਬਾਜ਼ ਜਿਹੜੇ ਸਾਡੀ ਆਫੀਸਰਸ ਹੈ, ਆਫੀਸਰ ਸਾਡੇ ਕਰਨਲ ਸੋਫੀਆ ਤੇ ਕਰਨਲ ਵਿਓਮਿਕਾ, ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ ਕਿ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਅੱਗੇ ਆ ਕੇ ਸਾਰੇ ਇਸ ਆਪਰੇਸ਼ਨ ਨੂੰ ਲੀਡ ਕੀਤਾ ਹੈ ਤੇ ਜਿਹੜੀ ਇਹਨਾਂ ਨੇ ਸਾਰੀ ਆ ਕੇ ਅੱਗੇ ਐਕਸਪਲੇਨੇਸ਼ਨ ਦਿੱਤੀ ਹੈ, ਉਹ ਵੀ ਪਾਕਿਸਤਾਨ ਨੂੰ ਇੱਕ ਬੜਾ ਚੰਗਾ ਜਵਾਬ ਦਿੱਤਾ ਭਾਰਤ ਸਰਕਾਰ ਨੇ। ਇਸੇ ਲਈ ਮੈਂ ਸਾਰੇ ਸਮਾਜ ਨੂੰ, ਸਾਰੇ ਸ਼ਹਿਰ ਨੂੰ ਬੇਨਤੀ ਕਰੂੰਗਾ ਕਿ 19 ਤਰੀਕ ਨੂੰ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇਕੱਠੇ ਹੋ ਕੇ ਅਸੀਂ ਘੱਟੋ ਘੱਟ ਆਪਣੇ ਦੇਸ਼ ਨਾਲ ਇੱਥੇ ਤਾਂ ਖੜੇ ਹੋਈਏ, ਇਸ ਤਿਰੰਗਾ ਯਾਤਰਾ ਦੇ ਵਿੱਚ ਜ਼ਰੂਰ ਸ਼ਾਮਲ ਹੋ।
ਛਾੜੀਆ ਸਾਹਿਬ, ਲੜਾਈ ਖਤਮ ਹੋ ਗਈ ਜਾਂ ਪੈਂਡਿੰਗ ਹੈ ਜਾਂ ਕੁਛ ਇਹ ਦੁਬਾਰਾ ਲੱਗਣ ਦੀ ਸੰਭਾਵਨਾ ਹੈ?
ਅੱਜ ਰੱਖਿਆ ਮੰਤਰੀ ਨੇ ਜਦ ਕਹਿ ਕਿ ਸਾਡਾ ਆਪਰੇਸ਼ਨ ਜਿਹੜਾ ਹੈ ਚਾਲੂ ਹੈ, ਜੇ ਪਾਕਿਸਤਾਨ ਨੇ ਕੋਈ ਵੀ ਹਿਮਾਕਤ ਕੀਤੀ ਤਾਂ ਇਹਨਾਂ ਨੂੰ ਪੂਰੀ ਫਿਲਮ ਦਿਖਾਵਾਂਗੇ।
Thank you sir, thank you. Press conference.
ਦੇਖੋ, ਸਾਡੇ ਭਾਰਤ ਦੀਆਂ ਫੌਜਾਂ ਨੇ ਬਹੁਤ ਬੜੀਆ ਵਧੀਆ ਪਰਾਕਰਮ ਦਿਖਾ ਕੇ ਪਾਕਿਸਤਾਨ ਨੂੰ ਸਬਕ ਸਿਖਾਇਆ। ਬਿਨਾਂ ਕਿਸੇ ਹਤਾਸ਼ਾ ਦੇ, ਬਿਨਾਂ ਕਿਸੇ ਉਹਦੇ ਉਹਨਾਂ ਨੂੰ ਤੇ ਅਟੈਕ ਕਰਕੇ ਉਹਨਾਂ ਨੇ ਸਾਰੇ 9 ਦੇ 9 ਜਿਹੜੇ ਸੀਗੇ ਟੈਰਰਿਸਟ ਸੈਂਟਰ, ਉਹਨਾਂ ਨੂੰ ਤਬਾਹ ਕੀਤਾ ਤੇ ਉਹ ਬਾਕੀ ਕਿਸੇ ਪ੍ਰਾਈਵੇਟ ਕਿਸੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਕੀਤਾ। ਜੋ ਜੋ ਵੀ ਹੋਇਆ, ਬਹੁਤ ਇਹ ਅਸੀਂ ਇਹਦੀ ਸ਼ਲਾਘਾ ਕਰਦੇ ਹਾਂ ਔਰ ਇਹ ਬਹੁਤ ਵਧੀਆ ਇੱਕ ਕਾਰਵਾਈ ਹੋਈ ਹੈ।
ਬਸ ਬਸ। ਹਾਂਜੀ ਫੱਲੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਇਸ ਪ੍ਰੈਸ ਕਾਨਫਰੰਸ ਬਾਰੇ?
ਦੇਖੋ, ਸਾਡੇ ਡਿਫੈਂਸ ਮਿਨਿਸਟਰ ਨੇ, ਫੋਰਨ ਮਿਨਿਸਟਰ ਨੇ ਜਾਂ ਪ੍ਰਾਈਮ ਮਿਨਿਸਟਰ ਜੀ ਨੇ ਜਾਂ ਸਾਡੇ ਜਿਹੜੇ ਤਿੰਨੇ ਸੈਨਾਵਾਂ ਦੇ ਜਿਹੜੇ ਸਾਡੇ ਚੀਫ ਨੇ, ਉਹਨਾਂ ਨੇ ਬੜਾ ਕਲੀਅਰ ਕਰ ਦਿੱਤਾ ਹੈ ਕਿ ਜਿਹੜਾ ਪਾਕਿਸਤਾਨ ਨੇ ਜਿਹੜੀ ਪਹਿਲਗਾਮ ਦੀ ਹਰਕਤ ਕੀਤੀ ਹੈ, ਇਹਦਾ ਜਵਾਬ ਅਸੀਂ ਦੇਤਾ ਹੈ। ਸਾਰੇ ਉਹਨਾਂ ਦੇ ਨੌ ਡਿਫੈਂਸਸ ਜਿਹੜੇ ਸਿਸਟਮ ਸੀ ਖਤਮ ਕਰਤੇ ਹੈ ਔਰ ਉਹਨਾਂ ਨੂੰ ਬੜਾ ਵੱਡਾ ਨੁਕਸਾਨ ਪਹੁੰਚਾਇਆ, ਲੇਕਿਨ ਉਹਨਾਂ ਦੀ ਪਬਲਿਕ ਦਾ ਕੋਈ ਨੁਕਸਾਨ ਨਹੀਂ ਪਹੁੰਚਾਇਆ। ਇੱਕ ਸਾਡੇ ਪ੍ਰਾਈਮ ਮਿਨਿਸਟਰ, ਡਿਫੈਂਸ ਮਿਨਿਸਟਰ ਨੇ ਜਾਂ ਜਿੰਨੇ ਵੀ ਸਾਡੇ ਆਗੂ ਨੇ ਇਸ ਦੇਸ਼ ਦੇ, ਚਾਹੇ ਉਹ ਚੀਫ ਮਿਲਟਰੀ ਨੇ, ਉਹਨਾਂ ਨੇ ਇੱਕ ਗੱਲ ਕਹਿ ਤੀ ਵੀ ਜੇ ਤੁਸੀਂ ਇੱਕ ਗੋਲੀ ਮਾਰੋਗੇ ਤਾਂ ਅਸੀਂ ਤੁਹਾਨੂੰ ਗੋਲਾ ਮਾਰਾਂਗੇ। ਔਰ ਸਾਰਾ ਦੇਸ਼, ਸਾਰਾ ਦੇਸ਼ ਅੱਜ ਪ੍ਰਧਾਨ ਮੰਤਰੀ ਜੀ ਦੇ ਨਾਲ ਨਾਲ ਖੜਾ ਹੈ ਕਿ ਤੁਸੀਂ ਕੋਈ ਵੀ ਕਾਰਵਾਈ ਕਰੋਗੇ ਤੇ ਅਸੀਂ ਇਸ ਗੱਲ ਤੁਹਾਡੇ ਨਾਲ, ਸਾਰਾ ਦੇਸ਼ ਜਿਹੜਾ ਤੁਹਾਡਾ ਸਾਥ ਦਊ, ਕੋਈ ਪਾਰਟੀ ਬਾਜੀ ਨਹੀਂ, ਸਭ ਤੋਂ ਉੱਪਰ ਉੱਠ ਕੇ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਐਤਕੀ ਹੋਇਆ, ਜੇ ਦੁਬਾਰਾ ਇਸ ਪਾਕਿਸਤਾਨ ਨੇ ਸ਼ਰਾਰਤ ਕੀਤੀ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਾਕਿਸਤਾਨ ਦੀਆਂ ਫੌਜ ਦੀਆਂ ਲਾਸ਼ਾਂ ਇੱਕ ਵਾਰ ਉਹਨਾਂ ਦੇ ਘਰ ਜ਼ਰੂਰ ਪਹੁੰਚ ਜਾਣਗੀਆਂ ਔਰ ਪਹੁੰਚਾਉਣਗੇ ਵੀ ਸਾਡੇ ਫੌਜੀ ਜ਼ਰੂਰ, ਤਾਂ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਇੱਕ ਪਾਕਿਸਤਾਨ ਦੇ ਜਿਹੜੇ ਆਪਣਾ ਚੀਫ ਹੈ ਜਾਂ ਮਿਲਟਰੀ ਦਾ ਜਾਂ ਕੋਈ ਉੱਥੇ ਦੇ ਪ੍ਰਾਈਮ ਮਿਨਿਸਟਰ ਹੈ, ਉਹ ਆਪਣੇ ਚੰਗੀ ਤਰ੍ਹਾਂ ਅਕਲ ਨਾਲ ਸਮਝ ਲੈਣਗੇ ਕਿ ਭਾਰਤ ਦੀ ਫੌਜ ਕੀ ਕਰ ਸਕਦੀ।
Thank you.
ਉਹ ਪਾਕਿਸਤਾਨ ਨੇ ਜਿਹੜੀ ਨਾਪਾਕ ਹਰਕਤ 22 ਅਪ੍ਰੈਲ ਨੂੰ ਪਹਿਲਗਾਮ ਵਾਲੇ ਕੀਤੀ ਹੈ, ਉਹਦਾ ਪਹਿਲਾਂ ਹੀ ਉਹਨਾਂ ਦੀ ਇੱਕ ਪਲੈਨਿੰਗ ਸੀ ਕਿ ਉਸ ਤੋਂ 2 ਦਿਨ ਪਹਿਲਾਂ ਉਹਨਾਂ ਦਾ ਜਿਹੜਾ ਆਰਮੀ ਦਾ ਚੀਫ ਸੀ ਮਨੀਰ, ਉਹਨੇ ਬਹੁਤ ਜ਼ਹਿਰੀਲਾ ਭਾਸ਼ਣ ਪਾਕਿਸਤਾਨ 'ਚ ਦਿੱਤਾ ਤੇ ਉਹਨੇ ਆਪਣੇ ਆਪ ਨੂੰ ਇਹ ਸਾਬਤ ਕੀਤਾ ਕਿ ਉਹ ਬਹੁਤ ਵੱਡੀ ਤਾਕਤ ਹੈ। ਤੇ ਉਸ ਤੋਂ ਬਾਅਦ ਹੀ ਇਹ ਪਹਿਲਗਾਮ 'ਚ ਸਾਡੇ ਬੱਚਿਆਂ ਨੂੰ, ਨੌਜਵਾਨ ਬੱਚਿਆਂ ਨੂੰ ਧਰਮ ਪੁੱਛ ਕੇ ਉਹਨਾਂ ਦੀਆਂ ਲਾਸ਼ਾਂ ਵਿਛਾਤੀਆਂ, ਜਿਹਦੇ ਨਾਲ ਸਾਡੇ ਦੇਸ਼ ਵਿੱਚ ਬਹੁਤ ਵੱਡਾ ਰੋਸ ਪਾਇਆ ਗਿਆ। ਦੇਸ਼ ਦੇ ਹਰ ਇੱਕ ਨਾਗਰਿਕ ਨੇ ਇਸ ਗੱਲ ਦੀ ਨਿੰਦਾ ਕੀਤੀ ਤੇ ਕੇਂਦਰ ਦੀ ਸਰਕਾਰ ਨੂੰ ਕਿਹਾ ਕਿ ਇਹ ਬਦਲਾ ਲਿਆ ਜਾਣਾ ਚਾਹੀਦਾ ਹੈ। ਤੇ ਇਹ ਵੀ ਪਹਿਲੀ ਵਾਰ ਹੈ ਕਿ ਭਾਰਤ ਦੀ ਸਰਕਾਰ ਨੇ ਸਾਡੀਆਂ ਸੈਨਾਵਾਂ ਦੇ ਤਿੰਨੇ ਵਿੰਗਾਂ ਨੂੰ ਬੁਲਾ ਕੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਤੇ ਉਹਨਾਂ ਨੂੰ ਪਲੈਨਿੰਗ ਬਣਾਉਣ ਲਈ ਕਿਹਾ ਕਿ ਤੁਸੀਂ ਆਪਣੇ ਤਰੀਕੇ ਨਾਲ ਜੋ ਬਦਲਾ ਲੈਣਾ ਹੈ, ਉਹ ਫੌਜ ਆਪਣੀ ਤਿਆਰੀ ਕਰੇ। ਤੇ ਫੌਜ ਨੇ ਆਪਣੀ ਤਿਆਰੀ ਕਰਕੇ ਜਿਹੜਾ ਬਦਲਾ ਲਿਆ ਹੈ, ਉਹ ਸਾਰੀ ਦੁਨੀਆ ਦੇ ਸਾਹਮਣੇ ਹੈ। ਸ਼ਾਇਦ ਇਸ ਤਰ੍ਹਾਂ ਦਾ ਜਿਹੜਾ ਅਪਰੇਸ਼ਨ ਸਿੰਧੂਰ ਹੋਇਆ ਹੈ, ਦੁਨੀਆ 'ਚ ਅੱਜ ਤੱਕ ਕਿਸੇ ਦੇਸ਼ ਵੱਲੋਂ ਇੰਨਾ ਸਟੀਕ ਤੇ ਇੰਨਾ ਸਹੀ ਆਪਰੇਸ਼ਨ ਨਹੀਂ ਕੀਤਾ ਗਿਆ। ਨੌ ਠਿਕਾਣੇ ਚੁਣੇ ਗਏ, ਉਹਨਾਂ ਵਿੱਚ 21 ਟਾਰਗੇਟ ਸੀ ਤੇ ਆਪਣਾ ਇੱਕ ਵੀ ਨੁਕਸਾਨ ਕੀਤੇ ਬਿਨਾਂ ਸਾਡੀ ਫੌਜ ਨੇ ਉਹ 21 ਦੇ 21 ਠਿਕਾਣੇ ਨੌ ਥਾਵਾਂ ਤੇ ਚੁਣ ਕੇ ਉਹ ਜਿਹੜੇ ਦਹਿਸ਼ਤਗਰਦ ਉੱਥੇ ਬੈਠੇ ਸੀ, ਉਹਨਾਂ ਦਾ ਸਫਾਇਆ ਕੀਤਾ। ਤਕਰੀਬਨ 100 ਦੇ ਕਰੀਬ ਜਿਹੜੇ ਦਹਿਸ਼ਤਗਰਦ ਸੀ ਉਸ 'ਚ ਮਾਰੇ ਗਏ ਤੇ ਕਰੋੜਾਂ ਅਰਬਾਂ ਰੁਪਏ ਦਾ ਪਾਕਿਸਤਾਨ ਦਾ ਜਿਹੜਾ ਇਨਫਰਾਸਟ੍ਰਕਚਰ ਉਹ ਤਬਾਹ ਕੀਤਾ ਗਿਆ। ਤੇ ਇਹ ਇੱਕ ਹੋਰ ਵੀ ਗੱਲ ਹੈ ਕਿ ਜੇ ਪਾਕਿਸਤਾਨ ਥੋੜਾ ਜਿਹਾ ਵੀ ਚੀਂ ਚਾਂ ਕਰਦਾ ਤਾਂ ਸ਼ਾਇਦ ਉਹਦਾ ਜਿਹੜਾ ਨਿਊਕਲੀਅਰ ਬੇਸ ਸੀ, ਉਹ ਵੀ ਉਹ ਘੇਰੇ 'ਚ ਆ ਜਾਂਦਾ। ਪਰ ਉਹ ਜਦੋਂ ਉਹਨੇ ਹਾਲਾਤ ਦੇਖੇ, ਹਿੰਦੁਸਤਾਨ ਦੀ ਫੌਜ ਦੀ ਚੜ੍ਹਤ ਦੇਖੀ, ਤਾਂ ਉਹ ਪਿੱਛੇ ਹਟ ਗਿਆ ਤੇ ਉਹਨੇ ਫਿਰ ਮਿੰਨਤਾਂ ਕਰਕੇ ਹਿੰਦੁਸਤਾਨ ਨਾਲ ਸਮਝੌਤਾ ਕਰਨ ਲਈ, ਸੀਜ਼ ਫਾਇਰ ਕਰਨ ਲਈ ਉੱਥੋਂ ਦੇ ਡੀਜੀਐਮਓ ਨੇ ਸਾਡੇ ਡੀਜੀਐਮਓ ਨਾਲ ਹੌਟਲਾਈਨ ਤੇ ਗੱਲ ਕਰਕੇ ਕਿਹਾ ਕਿ ਅਸੀਂ ਪਿੱਛੇ ਹਟਣ ਲਈ ਤਿਆਰ ਹਾਂ, ਤੁਸੀਂ ਸੀਜ਼ ਫਾਇਰ ਕਰੋ। ਤਾਂ ਭਾਰਤ ਦੀ ਸਰਕਾਰ ਨੇ ਸੀਜ਼ ਫਾਇਰ ਕਰਨ ਦੀ ਜਿਹੜੀ ਹੁਕਮ ਦਿੱਤੇ ਤੇ ਅੱਜ ਵੀ ਸਾਡੀ ਸਰਕਾਰ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੋਈ ਹੈ ਕਿ ਜਿਹੜਾ ਅਪਰੇਸ਼ਨ ਸਿੰਧੂਰ ਹੈ, ਇਹ ਹਾਲੇ ਖਤਮ ਨਹੀਂ ਹੋਇਆ। ਜਿੰਨੀ ਦੇਰ ਤੱਕ ਤੁਸੀਂ ਪੂਰੀ ਤਰ੍ਹਾਂ ਸਿੱਧੇ ਹੋ ਕੇ ਅਮਨ ਸ਼ਾਂਤੀ ਨਾਲ ਆਪ ਨਹੀਂ ਰਹਿੰਦੇ ਤੇ ਅਮਨ ਸ਼ਾਂਤੀ ਨਾਲ ਹਿੰਦੁਸਤਾਨ ਨੂੰ ਰਹਿਣ ਨਹੀਂ ਦਿੰਦੇ, ਉਨੀ ਦੇਰ ਅਪਰੇਸ਼ਨ ਸਿੰਧੂਰ ਦਾ ਡਰ ਤੁਹਾਡੇ ਸਿਰ ਤੇ ਰਹੂਗਾ। ਤੇ ਮੈਂ ਇਸ ਗੱਲ ਲਈ ਭਾਰਤ ਦੀ ਕੇਂਦਰ ਸਰਕਾਰ ਨੂੰ, ਭਾਰਤ ਦੇ ਪ੍ਰਧਾਨ ਮੰਤਰੀ ਨੂੰ, ਭਾਰਤ ਦੇ ਡਿਫੈਂਸ ਮਿਨਿਸਟਰ ਨੂੰ, ਭਾਰਤ ਦੇ ਹੋਮ ਮਿਨਿਸਟਰ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਇਸ ਗੱਲ ਤੇ ਹੀ ਵਧਾਈ ਦਿੰਦਾ ਕਿ ਸਾਡੇ ਦੇਸ਼ ਨੇ ਦੁਨੀਆ ਵਿੱਚ ਸਾਡੀ ਜਿਹੜੀ ਸੋਵਰਨਟੀ ਸੀ, ਸਾਡੀ ਜਿਹੜੀ ਅਮਾਨਤ ਸੀ, ਉਹਨੂੰ ਪੂਰੀ ਤਰ੍ਹਾਂ ਆਪਣੇ ਕਬਜ਼ੇ 'ਚ ਰੱਖਿਆ। ਤੇ ਅੱਜ ਮੈਂ ਇਸ ਮੌਕੇ ਤੇ ਸਾਰੇ ਦੇਸ਼ ਵਾਸੀ, ਆਪਣੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ 19 ਤਰੀਕ ਨੂੰ ਜਿਹੜੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਉਹ ਲਲਹੇੜੀ ਰੋਡ ਤੋਂ ਸ਼ੁਰੂ ਹੋ ਕੇ ਸਮਰਾਲਾ ਚੌਂਕ ਜਾ ਕੇ ਤੇ ਵਾਪਸ ਲਲਹੇੜੀ ਰੋਡ ਤੇ ਉਹਦੀ ਸਮਾਪਤੀ ਹੋਣੀ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋ। ਸ਼ਾਮ 5 ਵਜੇ ਦਾ ਉਹਦਾ ਟਾਈਮ ਦਿੱਤਾ ਗਿਆ ਹੈ ਤੇ ਸਭ ਨੂੰ ਬੇਨਤੀ ਹੈ ਕਿ ਉੱਥੇ ਪਹੁੰਚੋ। ਜਿਹੜੇ ਕੋਲ ਝੰਡੇ, ਝੰਡੇ ਲੈ ਕੇ ਆਓ, ਨਹੀਂ ਤਾਂ ਝੰਡੇ ਸਾਡੇ ਵੱਲੋਂ ਉਹਨਾਂ ਨੂੰ ਦਿੱਤੇ ਜਾਣਗੇ ਤੇ ਬੈਨਰ ਲੱਗੇ ਹੋਣਗੇ, ਪਾਣੀ ਦਾ ਪ੍ਰਬੰਧ ਹੋਊਗਾ। ਸਾਰਿਆਂ ਨੂੰ ਬੇਨਤੀ ਹੈ ਕਿ ਇਹ ਯਾਤਰਾ 'ਤੇ ਪਹੁੰਚ ਕੇ ਆਪਣੇ ਆਪ ਨੂੰ ਦੇਸ਼ ਭਗਤ ਹੋਣ ਦਾ ਪ੍ਰੂਫ ਕਰੋ।
भारत माता की
ਜੈ। ਆਜੋ ਜੀ।
ਪਹਿਲਗਾਮ ਦੀ ਜਿਹੜੀ ਹਰਕਤ ਪਾਕਿਸਤਾਨ ਹਰਕਤ ਕੀਤੀ ਹੈ, ਨਿਰਦੋਸ਼ ਹਿੰਦੂਆਂ ਨੂੰ ਮਾਰ ਕੇ, ਜਾਤੀ ਪੁੱਛ ਕੇ, ਮੈਂ ਲੰਮੀ ਗੱਲ ਨਹੀਂ ਕਰੂੰਗਾ। ਤੇ ਇਹਦੇ ਬਦਲੇ 'ਚ ਜਿਹੜਾ ਪਾਕਿਸਤਾਨ ਨੂੰ ਸਬਕ ਸਿਖਾਇਆ ਸਾਡੀ ਭਾਰਤੀ ਫੌਜ ਨੇ, ਸਾਡੀ ਹਿੰਦੁਸਤਾਨ ਦੀ ਸਰਕਾਰ ਨੇ, ਉਹ ਸਾਰੀ ਦੁਨੀਆ ਨੂੰ ਪਤਾ। ਮਗਰੋਂ 2 ਦਿਨ ਮਗਰੋਂ, 3 ਦਿਨ ਮਗਰੋਂ ਮਿੰਨਤਾਂ ਕਰਨ ਲੱਗੇ ਸੀਗੇ। ਤੇ ਇਹ ਵੀ ਦੇਖੋ ਵੀ ਹਿੰਦੁਸਤਾਨ ਦੀ ਫੌਜ ਨੇ ਕੋਈ ਜਾਨੀ ਦਾ ਨੁਕਸਾਨ ਨਹੀਂ ਕੀਤਾ, ਉਹਨਾਂ ਦੇ ਏਅਰਬੇਸ ਨਸ਼ਟ ਕੀਤੇ ਨੌ ਦੇ ਨੌ। ਜਦ ਕਿ ਪਾਕਿਸਤਾਨ ਦੇ ਜਿਹੜੇ ਹਰ ਵਾਰ ਗੱਪ ਮਾਰਦਾ, ਹੋਰ ਕਰਦਾ, ਝੂਠ ਬੋਲਦਾ ਹੈ, ਸਾਡੀ ਹਿੰਦੁਸਤਾਨ ਦੇ ਇੱਧਰ ਇਲਾਕੇ ਦਾ ਕੋਈ ਨੁਕਸਾਨ ਨਹੀਂ ਹੋਇਆ। ਤਾਂ ਮੈਂ ਬਹੁਤੀ, ਤੁਸੀਂ ਵੀ ਸਾਡੇ ਵਧਾਈ ਦੇ ਪਾਤਰ ਹੋ। ਜਿਸ ਤਰ੍ਹਾਂ ਸਾਡੇ ਪਹਿਲਾਂ ਦੱਸ ਕੇ ਗਏ ਵੀ ਸੋਮਵਾਰ ਨੂੰ 5 ਵਜੇ 19 ਤਾਰੀਖ ਨੂੰ ਇਹ ਅਸੀਂ ਝੰਡਾ ਯਾਤਰਾ ਕੱਢਣੀ ਹੈ, ਤਿਰੰਗਾ ਯਾਤਰਾ ਕੱਢਣੀ ਹੈ, ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਿ ਪਹੁੰਚੋ ਜ਼ਰੂਰ ਸਾਰੇ। ਧੰਨਵਾਦ ਤੁਹਾਡਾ ਸਾਰਿਆਂ ਦਾ।
Thank you.